ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਸ਼ਾਮ ਨੂੰ ਦਿੱਲੀ ਦੇ ਲਾਲ ਕਿਲ੍ਹੇ ਦੇ ਨੇੜੇ ਇੱਕ ਕਾਰ ਦੇ ਵਿੱਚ ਬਹੁਤ ਵੱਡਾ ਬਲਾਸਟ ਹੁੰਦਾ ਹੈ। ਉਹ ਕਾਰ ਜਦੋਂ ਉੱਥੇ ਕਿਸੇ ਲਾਈਟ 'ਤੇ ਰੁਕਦੀ ਹੈ, ਹੌਲੀ ਹੌਲੀ ਜਾਂਦੀ ਹੋਈ, ਤਾਂ ਉਹ ਉਹਦੇ 'ਚ ਬਲਾਸਟ ਹੋਣ ਨਾਲ ਜਿਹੜੀ ਆਲੇ ਦੁਆਲੇ ਦੀਆਂ ਗੱਡੀਆਂ ਨੇ, ਉਹਨਾਂ ਦੇ ਵਿੱਚ ਨੌ ਜਣਿਆਂ ਦੀ ਮੌਤ ਹੋ ਗਈ, ਕੁਝ ਜ਼ਖਮੀ ਦੱਸੇ ਜਾ ਰਹੇ ਹੈ। ਅਸੀਂ Sangram TV ਵੱਲੋਂ ਉਹਨਾਂ ਸਾਰੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਦਿਲੀ ਹਮਦਰਦੀ ਪ੍ਰਗਟ ਕਰਦੇ ਹਾਂ। ਤੇ ਚਿੰਤਾ ਦਾ ਵਿਸ਼ਾ ਇਹ ਵੀ ਹੈ ਕਿ ਇਹ ਕਾਰ ਕੋਈ ਤਕਰੀਬਨ 3.5 ਘੰਟੇ ਉੱਥੇ ਪਾਰਕਿੰਗ ਦੇ ਵਿੱਚ ਵੀ ਖੜ੍ਹੀ ਰਹੀ ਹੈ, ਜੋ ਰਿਪੋਰਟਾਂ ਆ ਰਹੀਆਂ ਨੇ। ਇਹ ਵੀ ਦੱਸਿਆ ਜਾਂਦਾ ਹੈ ਵੀ ਇਹ ਕਾਰ ਜਿਹੜੀ ਹੈ, ਇਹਦਾ ਨੰਬਰ ਕਿਸੇ ਗੁੜਗਾਉਂ ਦੇ ਨਾਗਰਿਕ, ਜਿਹੜਾ ਗੁੜਗਾਉਂ ਦਾ ਰਹਿਣ ਵਾਲਾ ਬੰਦਾ ਹੈ, ਉਹਦੇ ਨਾਂ 'ਤੇ ਰਜਿਸਟਰਡ ਹੈ। ਤੇ ਜਦੋਂ ਉਹਦੇ ਤੋਂ ਪੁੱਛਗਿੱਛ ਕੀਤੀ ਹੈ ਪੁਲਿਸ ਨੇ, ਤਾਂ ਇਹ ਦੋ ਤਿੰਨ ਚਾਰ ਥਾਵਾਂ 'ਤੇ ਵਿਕੀ ਹੈ ਤੇ ਲਾਸਟ ਜਿਹਨੇ ਖਰੀਦੀ ਹੈ, ਉਹ ਪੁਲਵਾਮਾ ਤੋਂ, ਜੰਮੂ ਕਸ਼ਮੀਰ ਤੋਂ ਬੰਦਾ ਦੱਸਿਆ ਜਾਂਦਾ ਹੈਗਾ। ਤੇ ਅਜੇ ਤਾਂ ਗੱਲਾਂ ਆਉਣੀਆਂ ਨੇ, ਪਰ ਅਸੀਂ ਜਿੱਥੇ ਅਜਿਹੀਆਂ ਘਟਨਾਵਾਂ 'ਤੇ ਬੜੀ ਚਿੰਤਾ ਜ਼ਾਹਰ ਕਰਦੇ ਹਾਂ, ਇਹ ਸੰਕੇਤ ਹੋ ਸਕਦੇ ਆ ਕਿਸੇ ਵੱਡੀਆਂ ਸਾਜ਼ਿਸ਼ਾਂ ਦੇ, ਗੱਲਾਂ ਦੇ, ਤੇ ਇਹ ਅਸੀਂ ਇਸ 'ਤੇ ਚਿੰਤਾ ਜ਼ਾਹਰ ਕਰਦੇ ਹਾਂ। ਪਰ ਥੋੜ੍ਹੇ ਜਿਹੇ ਕੁਝ ਸਵਾਲ ਅਜੇ ਬਹੁਤ ਵੱਡੇ ਅਣਸੁਲਝੇ ਪਏ ਹੈ। ਜਦੋਂ 2019 ਦੇ ਵਿੱਚ ਪੁਲਵਾਮਾ ਦੇ ਵਿੱਚ ਫੌਜ ਜਿਹੜੀ CRPF ਦੇ ਜਵਾਨ ਜਿਹੜੇ ਹੈ, ਉਹਨਾਂ ਨੂੰ ਲਿਜਾਇਆ ਜਾ ਰਿਹਾ ਸੀ ਸੜਕ ਦੇ ਰਸਤੇ, ਉਸ ਦੇ ਵਿੱਚ ਇੱਕੋ ਹੀ ਗੱਡੀ ਜਿਹੜੀ ਕਿ ਬੁਲਟ ਪ੍ਰੂਫ ਨਹੀਂ ਸੀ, ਉਹਦੇ ਉੱਤੇ, ਉਹਦੇ ਵਿੱਚ ਇੱਕ ਕਾਰ ਆ ਕੇ ਵੱਜਦੀ ਹੈ ਤੇ ਤਕਰੀਬਨ 350 ਕਿਲੋ RDX ਉਹਦੇ ਵਿੱਚ ਹੁੰਦਾ ਹੈ ਤੇ 44 ਨੌਜਵਾਨ ਜਿਹੜੇ ਸਾਡੇ CRPF ਦੇ, 40 ਕਹਿੰਦੇ ਆ, ਕਿਤੇ 44 ਕਹਿੰਦੇ ਆ, ਉਹ ਉਸ ਟਾਈਮ ਅਣਆਈ ਮੌਤ ਮਾਰੇ ਗਏ ਸੀ। ਤੇ ਸਾਰਾ ਦੋਸ਼ ਪਾਕਿਸਤਾਨ 'ਤੇ ਮੜ੍ਹ ਕੇ ਉੱਥੇ ਆਪਾਂ ਨੇ ਉਹ ਕਰਕੇ, ਇੱਕ ਸਟ੍ਰਾਈਕ ਕਰਕੇ ਦੇਸ਼ ਦੇ ਵਿੱਚ ਚੋਣਾਂ ਜਿੱਤ ਲਈਆਂ ਸੀਗੀਆਂ। ਪਰ ਉਹ ਜਿਹੜੇ ਸਵਾਲ ਅਜੇ ਵੀ ਖੜ੍ਹੇ ਹੈ, ਜਿਹਦੇ 'ਤੇ ਉੱਥੋਂ ਦੇ ਗਵਰਨਰ ਉਸ ਵਕਤ ਦੇ ਸਤਪਾਲ ਮਲਿਕ ਜੀ ਸਵਾਲ ਵੀ ਉਠਾਉਂਦੇ ਰਹੇ ਹੈ ਵੀ ਉਹਨਾਂ ਨੂੰ ਹਵਾਈ ਰਸਤੇ ਰਾਹੀਂ ਕਿਉਂ ਨਹੀਂ ਲਿਜਾਇਆ ਗਿਆ। ਨੰਬਰ 2, ਜਿਹੜੇ ਜਿਹੜੇ ਰਸਤੇ ਉਹ ਸੜਕ ਦੇ ਉੱਤੇ ਪੈਂਦੇ ਹੈ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਗਿਆ?
ਤੇ ਇਹ RDX ਕਿਵੇਂ ਆ ਗਿਆ? ਮੰਨ ਲਓ ਪਾਕਿਸਤਾਨ ਨੇ ਕਰਾਤਾ, ਮੰਨ ਲਓ ਇਹ ਗੱਲ, ਪਰ ਇਹ ਆਪਣੇ ਇੱਥੇ ਭਾਰਤ ਦੇ ਵਿੱਚ ਕਿੱਥੇ ਆਇਆ, ਕਿੱਥੇ ਕਿੱਥੇ ਰਿਹਾ, ਕਿਵੇਂ ਕਿਵੇਂ ਰਿਹਾ, ਇਸ ਦੀ 6 ਸਾਲ, 6.5 ਸਾਲ, 6.75 ਸਾਲ ਹੋਣ ਤੋਂ ਬਾਅਦ ਵੀ ਦੇਸ਼ ਦੇ ਲੋਕਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਇਸੇ ਤਰ੍ਹਾਂ ਇੱਥੇ ਵੀ ਇਹ ਜਿਹੜਾ ਬਲਾਸਟ ਗਿਆ ਹੈਗਾ, ਪਾਕਿਸਤਾਨ ਕਹਿ ਕੇ ਸਾਰ ਲਓ, ਕੋਈ ਗੱਲ ਨਹੀਂ, ਪਰ ਉਹਦੇ ਨਾਲ ਗੱਲ ਨਹੀਂ ਹੱਲ ਹੁੰਦੀ। ਸਾਡੇ ਦੇਸ਼ ਦੀ ਰਾਜਧਾਨੀ ਹੈ, ਇੰਨੀ ਜ਼ਿਆਦਾ ਉੱਥੇ ਹਾਈ ਸਿਕਿਉਰਿਟੀ ਹੈ, ਸਰਕਾਰ ਵੀ ਡਬਲ ਨਹੀਂ, ਇਹ ਤਾਂ ਕਈ ਜਿੰਨੇ ਮਰਜ਼ੀ ਇੰਜਣ ਕਹਿ ਲਓ, ਇੰਨੇ ਇੰਜਣਾਂ ਦੀ ਸਰਕਾਰ ਹੈ ਉਹ। ਕੇਂਦਰ ਦੀ ਸਰਕਾਰ ਉੱਥੇ ਬੈਠੀ ਹੈ, ਸੂਬੇ ਦੀ ਸਰਕਾਰ BJP ਦੀ ਹੈ, MCD ਦੇ ਉੱਤੇ ਕਬਜ਼ਾ ਉਹਨਾਂ ਦਾ ਹੈ, ਬਾਕੀ ਲੋਕਲ ਸਥਾਨਕ ਉਹਨਾਂ ਦੇ ਕਬਜ਼ੇ ਹੈ, ਤੇ ਫੇਰ ਵੀ ਉੱਥੇ RDX ਇਸ ਤਰ੍ਹਾਂ ਆਪਣਾ ਪਟਾਕਾ, ਜਿਹੜਾ ਧਮਾਕਾ ਖੇਜ਼ ਸਮੱਗਰੀ ਕਾਰਾਂ ਦੇ ਵਿੱਚ ਤੁਰੀ ਫਿਰਦੀ ਹੈ। ਇਹਦਾ ਮਤਲਬ ਹੈ ਗੰਭੀਰ ਮੁੱਦਾ ਹੈ ਇਹ। ਇਕੱਲੇ ਇੱਕ ਅੱਧੇ ਨੂੰ ਦੋਸ਼ ਦੇ ਕੇ, ਗਾਲਾਂ ਕੱਢ ਕੇ ਗੱਲ ਨਹੀਂ ਸਰਨੀ। ਇਹ ਦੇਸ਼ ਦੀ ਜਿਹੜੀਆਂ ਏਜੰਸੀਜ਼ ਹੈ, ਉਹਨਾਂ ਦੀ ਨਾਕਾਮਯਾਬੀ ਹੈ ਜਾਂ ਕੋਈ ਡਿਜ਼ਾਈਨ ਹੈ, ਇਹ ਗੱਲ ਆਉਣ ਵਾਲੇ ਸਮਿਆਂ 'ਚ ਪਤਾ ਲੱਗੂਗੀ। ਦੂਸਰੀ ਗੱਲ ਦੋਸਤੋ, ਪੰਜਾਬ ਯੂਨੀਵਰਸਿਟੀ ਦੇ ਬਾਰੇ 'ਚ ਕੱਲ੍ਹ ਬਹੁਤ ਵੱਡੀ ਸੰਖਿਆ ਦੇ ਵਿੱਚ ਅੱਡ-ਅੱਡ ਜਥੇਬੰਦੀਆਂ, ਕਿਸਾਨਾਂ ਦੀਆਂ ਜਥੇਬੰਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਸਾਬਕਾ ਫੌਜੀਆਂ ਦੀਆਂ ਜਥੇਬੰਦੀਆਂ, ਜਿਹੜੇ ਸਾਡੇ ਆਜ਼ਾਦੀ ਘੁਲਾਟੀਏ ਹੈ ਉਹਨਾਂ ਦੇ ਪਰਿਵਾਰ ਵਗੈਰਾ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈ ਉਹ ਚੰਡੀਗੜ੍ਹ ਵਹੀਰਾਂ ਘੱਤ ਕੇ ਆਏ। ਅਫਸੋਸ ਇਹ, ਮੈਨੂੰ ਆਪ ਨੂੰ ਨਿੱਜੀ ਤਜਰਬਾ ਹੈ ਕਿ ਅਸੀਂ ਲੁਧਿਆਣੇ ਤੋਂ ਚੱਲੇ ਹਾਂ, ਸਾਨੂੰ ਚੰਡੀਗੜ੍ਹ ਯੂਨੀਵਰਸਿਟੀ 'ਚ ਪਹੁੰਚਣ ਨੂੰ 4 ਘੰਟੇ ਤੋਂ ਵੱਧ ਦਾ ਸਮਾਂ ਲੱਗਿਆ। ਜਿਉਂ ਹੀ ਅਸੀਂ ਮੋਹਾਲੀ ਦੇ 6 ਫੇਜ਼ ਪਹੁੰਚਦੇ ਹਾਂ ਤਾਂ ਨਾਕੇ ਲੱਗੇ ਹੁੰਦੇ ਹੈ। ਫਿਰ ਅਸੀਂ ਸੱਜੇ ਨੂੰ ਮੁੜ ਜਾਂਦੇ ਹਾਂ, ਫਿਰ ਅਗਲੇ ਪਾਸੇ ਮੁੜਨ ਦੀ ਕੋਸ਼ਿਸ਼ ਕਰਦੇ ਹਾਂ, ਉੱਥੇ ਫਿਰ ਨਾਕੇ ਹੈ, ਅਗਲੇ ਪਾਸੇ ਮੁੜਨ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਨਾਕੇ ਹੈ, ਫਿਰ ਨਾਕੇ ਹੈ। ਅਖੀਰ ਇੱਕ ਕਿਸੇ ਖਾਸ ਜਿਹੜੀ ਚੋਰ ਮੋਰੀ ਜਿਹੀ ਰਾਹ ਏ, ਉਹਦੇ ਰਾਹੀਂ ਅਸੀਂ ਚੰਡੀਗੜ੍ਹ 'ਚ ਦਾਖਲ ਹੁੰਦੇ ਹਾਂ। ਤੇ ਚੰਡੀਗੜ੍ਹ ਦੇ ਗੇਟ ਨੰਬਰ 3 'ਤੇ ਜਾਂਦੇ ਹਾਂ, ਉੱਥੇ ਉਹ ਬੰਦ ਕਰਿਆ ਪਿਆ, ਬਹੁਤ ਸਾਰੀ ਤਾਇਨਾਤੀ ਕਰੀ ਪਈ ਹੈ। ਫਿਰ ਅਸੀਂ ਗੇਟ ਨੰਬਰ 2 'ਤੇ ਜਾਂਦੇ ਹਾਂ, 15 ਸੈਕਟਰ ਵਾਲਾ, ਉੱਥੇ ਤਾਇਨਾਤੀ ਹੈ, ਉਹ ਬੰਦ ਕਰਿਆ ਪਿਆ, ਬੱਸ ਲਾਈ ਪਈ ਹੈ ਉੱਥੇ। ਫਿਰ ਅਸੀਂ ਗੇਟ ਨੰਬਰ 1 'ਤੇ ਜਾਂਦੇ ਹਾਂ, PGI ਦੇ ਸਾਹਮਣੇ, ਉੱਥੇ ਧੱਕਾ ਮੁੱਕੀ ਚੱਲ ਰਹੀ ਹੈ, ਵਿਦਿਆਰਥੀ ਬਾਹਰ ਤੇ ਅੰਦਰ ਨਾਅਰੇ ਲਾ ਰਹੇ ਹੈ, ਗੇਟ ਬੰਦ ਹੈ। ਕਾਫੀ ਜ਼ਿਆਦਾ ਖਿੱਚਾ ਧੂਹੀ ਤੋਂ ਬਾਅਦ, ਕਾਫੀ ਧੱਕਾ ਮੁੱਕੀ ਤੋਂ ਬਾਅਦ ਉਹ ਗੇਟ ਖੁੱਲ੍ਹਦੇ ਹੈ ਤੇ ਫਿਰ ਲੋਕ ਆਉਂਦੇ ਹੈ ਤੇ ਫਿਰ ਸੈਂਕੜਿਆਂ ਦੀ ਗਿਣਤੀ 'ਚ ਜਿਹੜੇ ਵਿਦਿਆਰਥੀ ਤੇ ਹੋਰ ਲੋਕ ਨੇ, ਸੈਂਕੜੇ ਨਹੀਂ ਹਜ਼ਾਰਾਂ 'ਚ ਹੋ ਗਈ ਹੋਊ ਗਿਣਤੀ, ਉਹ ਅੰਦਰ ਦਾਖਲ ਹੁੰਦੇ ਹੈ।
ਅੰਦਰ ਜਾਂਦਿਆਂ ਸਟੇਜ ਚੱਲ ਰਹੀ ਹੈ ਪਹਿਲਾਂ ਹੀ, ਤੇ ਉਸ ਸਟੇਜ ਦੇ ਉੱਤੇ ਬੋਲ ਰਹੇ ਹੈ ਚਾਰ ਪੰਜ ਜਣੇ। ਉਹਦੀ ਸਟੇਜ ਦਾ ਕੰਮ, ਸੰਚਾਲਨ ਦਾ ਕੰਮ ਕਰਦੇ ਆ, ਜਿਹੜੇ ਕਿ ਵਿਦਿਆਰਥੀਆਂ ਦੇ ਅੱਡ ਅੱਡ ਆਗੂ ਨੇ, ਅੱਡ ਅੱਡ ਜਥੇਬੰਦੀਆਂ ਦੇ ਹੈ। ਤੇ ਉੱਥੋਂ ਫਿਰ ਬਹੁਤ ਸਾਰੇ ਜਿਹੜੇ ਲੋਕ ਹੈ, ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਲੋਕ ਵੀ ਆਉਂਦੇ ਆ, ਜਥੇਬੰਦੀਆਂ ਦੇ ਲੋਕ ਵੀ ਆਉਂਦੇ ਆ, ਅੱਡ ਅੱਡ ਸਮਾਂ ਦਿੰਦੇ ਆ। ਥੋੜ੍ਹਾ ਜਿਹਾ ਅਜਿਹੇ ਮੌਕਿਆਂ ਦੇ ਉੱਤੇ ਜਿਵੇਂ ਕਿ ਅਕਸਰ ਦੇਖਿਆ ਜਾ ਸਕਦਾ ਹੈ ਕਿ ਥੋੜ੍ਹਾ ਜਿਹੜੀ ਬੇਤਰਤੀਬੀ ਵੀ ਆਉਂਦੀ ਹੈ, ਕਿਸੇ ਇੱਕ ਦਾ ਨਾਮ ਬੋਲ ਦਿੱਤਾ ਜਾਂਦਾ, ਉਹਦੇ ਵਿੱਚੋਂ ਕੋਈ ਦੂਜਾ ਆ ਕੇ ਹੋਰ ਦਾ ਨਾਮ ਬੋਲ ਦਿੰਦਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਿਤੇ ਕਿਤੇ ਦੇਖਣ ਨੂੰ ਵੀ ਮਿਲੀਆਂ, ਪਰ ਬਾਈ ਐਂਡ ਲਾਰਜ ਬਹੁਤੇ ਲੋਕਾਂ ਨੇ ਬੀਜੇਪੀ ਸਰਕਾਰ ਦੀ ਨਿੰਦਿਆ ਕੀਤੀ ਇਸ ਗੱਲ ਦੇ ਉੱਤੇ। ਜਿੱਥੇ ਕਾਂਗਰਸ ਦੇ ਆਗੂ ਤਿੰਨ ਜਿਹੜੇ ਹੈ, ਚਰਨਜੀਤ ਚੰਨੀ ਜੀ, ਕੁਲਜੀਤ ਸਿੰਘ ਨਾਗਰਾ ਤੇ ਪ੍ਰਗਟ ਸਿੰਘ, ਇਹ ਇੱਥੋਂ ਬੋਲੇ। ਪਰਮਿੰਦਰ ਢੀਂਡਸਾ ਜੀ ਵੀ ਇੱਥੋਂ ਬੋਲੇ ਹੈ ਤੇ ਇੱਥੋਂ ਮਾਲਵਿੰਦਰ ਕੰਗ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਤੇ ਇੱਥੋਂ ਸੈਨੇਟਰ ਵੀ ਰਹੇ ਹੈ ਸਾਬਕਾ, ਉਹ ਵੀ ਇੱਥੇ ਬੋਲੇ ਹੈ। ਕਾਮਰੇਡ ਮੰਗਤ ਰਾਮ ਪਾਸਲਾ RMPI ਦੇ ਆਗੂ, ਉਹ ਵੀ ਕੁਛ ਦੇਰ ਬੋਲੇ ਹੈ। ਕਾਮਰੇਡ ਬੰਤ ਸਿੰਘ ਬਰਾੜ, ਉਹਨਾਂ ਨੇ ਵੀ ਪਰਚੀ ਭੇਜੀ ਹੋਈ ਸੀ। ਕਾਮਰੇਡ ਗੁਰਮੀਤ ਸਿੰਘ ਬਖਤਪੁਰਾ ਨੇ ਵੀ ਪਰਚੀ ਭੇਜੀ ਹੋਈ ਸੀ, ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਟੇਜ ਦਾ ਜਿਹੜਾ ਸੰਚਾਲਨ ਦਾ ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਗੈਪ ਸੀਗੇ, ਉਹਨਾਂ ਕਰਕੇ ਸ਼ਾਇਦ ਇਹਨਾਂ ਨੂੰ ਦੋਵਾਂ ਨੂੰ ਟਾਈਮ ਨਹੀਂ ਮਿਲਿਆ। ਹੋਰ ਵੀ ਬਹੁਤ ਸਾਰੇ ਲੋਕ ਸੀਗੇ। ਤਿੰਨ ਚਾਰ ਗੱਲਾਂ ਸਾਡੀਆਂ ਆਬਜ਼ਰਵੇਸ਼ਨਸ ਇਹਦੇ ਤੇ ਨੇ। ਨੰਬਰ 1 ਕਿ ਮੋਹਾਲੀ ਦੇ ਜਿੰਨੇ ਬਾਰਡਰ ਨੇ ਉਹਨਾਂ ਨੂੰ ਰੋਕਣ ਦੀ ਯੂਟੀ ਦੀ ਪੁਲਿਸ ਨੂੰ ਕੀ ਲੋੜ ਸੀਗੀ? ਇਸ ਤਰ੍ਹਾਂ ਅਮਿਤ ਸ਼ਾਹ ਦੇ ਕੱਲ੍ਹ ਅਸੀਂ ਖਦਸ਼ੇ ਜ਼ਾਹਰ ਕੀਤੇ ਸੀ, ਕਈ ਥਾਵਾਂ ਤੇ ਲਾਠੀ ਚਾਰਜ ਹੋਇਆ, ਕਈ ਥਾਵਾਂ ਤੇ ਹੋਰ ਕਾਫੀ ਸਾਰੀਆਂ ਖਿੱਚ ਧੂਹਾਂ ਹੋਈਆਂ ਨੇ, ਬੈਰੀਕੇਡ ਤੋੜੇ ਗਏ ਹੈ। ਇਹਦੀ ਕੋਈ ਲੋੜ ਹੀ ਨਹੀਂ ਸੀ ਪੈਣੀ ਚਾਹੀਦੀ। ਕੋਈ ਕਿਸੇ ਬੈਰੀਕੇਡ ਦੀ, ਕਿਸੇ ਰੋਕ ਰੁਕਾਵਟ ਦੀ ਲੋੜ ਨਹੀਂ ਸੀ। ਲੋਕ ਆਉਂਦੇ, ਚੰਡੀਗੜ੍ਹ ਯੂਨੀਵਰਸਿਟੀ 'ਚ ਪਹੁੰਚਦੇ ਤੇ ਜਾ ਕੇ ਆਪਣਾ ਪ੍ਰੋਟੈਸਟ ਕਰਕੇ ਆ ਜਾਂਦੇ। ਇਹ ਜਾਣ ਬੁੱਝ ਕੇ ਖੱਜਲ ਖੁਆਰੀ ਉੱਥੋਂ ਦੇ ਲੋਕਾਂ ਦੀ ਵੀ ਕੀਤੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਦਿੱਲੀ ਤਾਂ ਤੁਹਾਨੂੰ ਅਸੀਂ ਨਹੀਂ ਸੀ ਜਾਣ ਦਿੱਤਾ, ਅਸੀਂ ਤਾਂ ਤੁਹਾਨੂੰ ਤੁਹਾਡੀ ਰਾਜਧਾਨੀ ਚੰਡੀਗੜ੍ਹ 'ਚ ਵੀ ਨਹੀਂ ਵੜਨ ਦੇਣਾ ਚਾਹੁੰਦੇ। ਇਹ ਮਾੜਾ ਸੁਨੇਹਾ ਹੈ। ਇਹਦਾ ਫਾਇਦਾ ਜਿਹੜੇ ਕੁਛ ਵੱਖਵਾਦੀ ਰੁਚੀਆਂ ਦੇ ਲੋਕ ਹੈ, ਉਹ ਇਹਦਾ ਫਾਇਦਾ ਲੈ ਸਕਦੇ ਹੈ। ਕੇਂਦਰ ਸਰਕਾਰ ਦੀ ਨਿਰੀ ਨਲਾਇਕੀ ਹੈ ਇਹ ਬਿਲਕੁਲ ਹੀ। ਜਿੱਥੋਂ ਤੱਕ ਚੰਡੀਗੜ੍ਹ ਯੂਨੀਵਰਸਿਟੀ ਦਾ ਤਾਲੁਕ ਹੈ, ਯੂਨੀਵਰਸਿਟੀ ਪ੍ਰਸ਼ਾਸਨ ਨੇ ਪਹਿਲਾਂ ਹੀ ਇਸ ਕਿਸਮ ਦੀਆਂ ਹਰਕਤਾਂ ਸ਼ੁਰੂ ਕਰਤੀਆਂ ਸੀ। ਜੇ ਉਹ ਗੇਟ ਖੁੱਲ੍ਹੇ ਹੀ ਹੁੰਦੇ, ਲੋਕ ਆਉਂਦੇ, ਧਰਨਾ ਮੁਜ਼ਾਹਰਾ ਕਰਦੇ ਤੇ ਚਲੇ ਜਾਂਦੇ, ਕਿਸੇ ਨੇ ਕੋਈ ਨੁਕਸਾਨ, ਜਿਹੜੇ ਹੁਣ ਵੀ ਅੰਦਰ ਵੜ ਗਏ ਇੰਨੀਆਂ ਰੋਕਾਂ ਤੋੜਨ ਤੋਂ ਬਾਅਦ, ਉਹਨਾਂ ਨੇ ਕੋਈ ਯੂਨੀਵਰਸਿਟੀ ਦੀ ਕਿਸੇ ਇੱਕ ਫੁੱਲ ਨੂੰ ਵੀ ਨੁਕਸਾਨ ਪਹੁੰਚਾਇਆ?
ਕਿਸੇ ਕੋਈ ਚੀਜ਼ ਨੂੰ ਕੋਈ ਨੁਕਸਾਨ ਪਹੁੰਚਾਇਆ? ਇਹ ਜਾਣ ਬੁੱਝ ਕੇ ਤੁਸੀਂ ਇੱਕ ਭੜਕਾਹਟਾਂ ਪੈਦਾ ਕਰਦੇ ਹੋ, ਇਹ ਹੈ। ਅਗਲੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਕ ਸੁਨੇਹਾ ਹੁਣ ਇਹ ਚਲਿਆ ਗਿਆ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਹੁਣ ਇਹ ਦੇਖਦੇ ਹਾਂ ਵੀ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਤੇ ਪੰਜਾਬ ਦੀਆਂ ਸਮਾਜਿਕ ਧਿਰਾਂ ਇਸ ਚੰਡੀਗੜ੍ਹ ਨੂੰ ਪੰਜਾਬ ਲਈ ਲੈਣ ਵਾਸਤੇ ਕੋਈ ਅੱਗੇ ਵੱਡਾ ਘੋਲ ਆਰੰਭਣਗੇ। ਇਹ ਇੱਕ ਅਗਲਾ ਸਵਾਲ ਵੀ ਇਹਦੇ ਤੇ ਪੈਦਾ ਹੋ ਗਿਆ ਹੈਗਾ। ਕੁਝ ਲੋਕ ਕਹਿੰਦੇ ਹੈ, ਸਾਡੇ ਮਿੱਤਰ ਵੀ ਕਹਿੰਦੇ ਹੈ ਕਿ ਵੀ ਸੈਨੇਟ ਪੁਰਾਣੀ ਦੇ ਵਿੱਚ ਬੜੇ ਨੁਕਸ ਸੀਗੇ, ਇਸ ਤਰ੍ਹਾਂ ਧਾਂਦਲੀਆਂ ਹੁੰਦੀਆਂ ਸੀਗੀਆਂ, ਫਲਾਣਾ ਹੁੰਦਾ ਸੀ। ਉਹ ਠੀਕ ਨੇ ਗੱਲਾਂ, ਉਹਨਾਂ ਨੂੰ ਠੀਕ ਕਰਨਾ ਚਾਹੀਦਾ, ਨਾ ਕਿ ਜਿਹੜੀ RSS ਦਾ ਸਾਰੇ ਦੇਸ਼ ਦੇ ਵਿੱਚ ਸਿੱਖਿਆ ਦੇ ਭਗਵਾਂ ਕਰਨ ਦਾ ਰੋਲ ਹੈ ਕਿ ਅਸੀਂ ਆਪਣੀ ਮਰਜ਼ੀ ਦੇ ਗਵਰਨਰ ਲਾ ਕੇ, ਮਰਜ਼ੀ ਦੇ ਜਿਹੜੇ ਵਾਈਸ ਚਾਂਸਲਰ ਲਾ ਕੇ, ਮਰਜ਼ੀ ਦੇ ਜਿਹੜੇ ਫੈਕਲਟੀ ਭਰਤੀ ਕਰਕੇ, ਮਰਜ਼ੀ ਦੇ ਸਿਲੇਬਸ ਬਣਾ ਕੇ ਇਹਦਾ ਟੋਟਲ ਭਗਵਾਂਕਰਨ ਕਰਨਾ ਹੈ। ਉਹਦਾ ਵਿਰੋਧ ਜੇ ਦੇਸ਼ ਭਰ ਦੇ ਵਿੱਚ ਕੁਝ ਤਾਕਤਾਂ ਕਰ ਰਹੀਆਂ ਨੇ ਤਾਂ ਸਾਨੂੰ ਪੰਜਾਬ 'ਚ ਵੀ, ਇਸ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਕਰਨਾ ਚਾਹੀਦਾ ਹੈ। ਇਸ ਕਰਕੇ ਸਾਡਾ ਵਿਰੋਧ ਉਸ ਪੱਖ ਤੋਂ ਵੱਡਾ ਹੈਗਾ। ਅਗਲੀ ਗੱਲ ਦੋਸਤੋ, ਅਸੀਂ ਜਿਹੜੀ ਇਹ ਕਹਿਣੀ ਚਾਹੁੰਦੇ ਹਾਂ ਕਿ ਤੇਜਸਵੀ, ਹਾਂ, ਹਰਿਆਣੇ ਪੁਲਿਸ ਦਾ ਵੀ ਇੱਥੇ ਹਾਜ਼ਰੀ ਦੇਖੀ ਗਈ। ਹੁਣ ਮੈਂ ਬਿਹਾਰ ਦੇ ਵਿੱਚ ਅੱਜ ਚੋਣਾਂ ਹੋ ਰਹੀਆਂ ਨੇ, ਬਾਕੀ ਵੀ ਬਾਈ ਇਲੈਕਸ਼ਨਾਂ ਹੋ ਰਹੀਆਂ ਨੇ 7 ਸੂਬਿਆਂ ਦੇ ਵਿੱਚ 8 ਹਲਕਿਆਂ ਦੀਆਂ, ਤੇ ਉੱਥੇ ਜਿਹੜੀ ਤੇਜਸਵੀ ਯਾਦਵ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈਗਾ ਵੀ ਜਿਹੜਾ ਚੋਣ ਕਮਿਸ਼ਨ ਹੈ ਉਹਨੇ ਹਾਲੇ ਤੱਕ ਔਰਤ ਤੇ ਮਰਦ ਵੋਟਾਂ ਕਿੰਨੀਆਂ ਕਿੰਨੀਆਂ ਪਾ ਗਏ, ਕੀ ਪਰਸੈਂਟੇਜ ਰਹੀ, ਉਹਦੇ ਡਾਟਾ ਜਾਰੀ ਨਹੀਂ ਕੀਤਾ। ਇੱਕ ਇਹ ਵੀ ਪਤਾ ਲੱਗਿਆ ਕਿ ਜਿਹੜੇ ਸੂਬੇ BJP ਦੀਆਂ ਸਰਕਾਰਾਂ ਵਾਲੇ ਹੈ, ਉੱਥੋਂ ਦੀ ਜਿਹੜੀ ਪੁਲਿਸ ਹੈ ਉਹ ਅੱਜ ਬੁਲਾਈ ਗਈ ਹੈ। ਜੇ ਇਹ ਸੱਚ ਹੈ ਤਾਂ ਬੜੀ ਮਾੜੀ ਘਟਨਾ ਹੈ। ਸਾਡੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣੇ ਦੀ ਪੁਲਿਸ ਦੀ ਹਾਜ਼ਰੀ ਦਾ ਵੀ ਸਵਾਲ ਉੱਠਦੇ ਹੈ, ਪੰਜਾਬ ਪੁਲਿਸ ਤੇ ਵੀ ਸਵਾਲ ਉੱਠਦੇ ਆ ਕਿ ਪੰਜਾਬ ਪੁਲਿਸ ਨੇ ਕੱਲ੍ਹ ਲੋਕਾਂ ਨਾਲ ਦੁਰਵਿਹਾਰ ਕੀਤਾ ਹੈਗਾ ਕਈ ਥਾਵਾਂ ਤੇ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਡਾਕਟਰ ਜਇਆ ਠਾਕਰ ਦੀ ਇੱਕ ਪਟੀਸ਼ਨ ਪਈ ਹੋਈ ਸੀ, ਜਿਹੜਾ ਕੇਂਦਰ ਸਰਕਾਰ ਨੇ 2023 ਦੇ ਸਤੰਬਰ ਦੇ ਵਿੱਚ ਨਾਰੀ ਸ਼ਕਤੀ ਵੰਦਨ ਅਧਿਨਿਯਮ, ਜਾਣੀ ਕਿ ਜਿਹੜਾ ਸੋਧ ਕਾਨੂੰਨ ਪਾਸ ਕੀਤਾ ਸੀ ਔਰਤਾਂ ਦੀ 33% ਰਿਜ਼ਰਵੇਸ਼ਨ ਦਾ, ਉਹ ਅਜੇ ਤੱਕ ਲਾਗੂ ਨਹੀਂ ਹੋਇਆ, ਨਾ ਉਹਦੇ ਲਾਗੂ ਹੋਣ ਦੇ ਚਾਂਸ ਹੈ, ਪਰ ਵੋਟਾਂ ਜ਼ਰੂਰ ਲੈ ਲਈਆਂ 2024 ਦੀਆਂ। ਤੇ ਉਹਦੇ ਸੀਗਾ ਵੀ ਇਹਨੂੰ ਲਾਗੂ ਕਰਾਉਣ ਲਈ ਡਾਇਰੈਕਸ਼ਨ ਦਿੱਤੀ ਜਾਵੇ। ਉੱਥੇ ਮਾਨਯੋਗ ਜਸਟਿਸ ਜਿਹੜੀ BV ਨਾਗਰਤਨ ਨੇ, ਉਹਨਾਂ ਨੇ ਉਹਦੇ ਤੇ ਕਮੈਂਟ ਕੀਤਾ ਵੀ ਰਿਜ਼ਰਵੇਸ਼ਨ ਦੇ ਕਾਨੂੰਨ ਦੀ ਵੀ ਕਿਉਂ ਲੋੜ ਹੋਵੇ, ਰਾਜਨੀਤਿਕ ਪਾਰਟੀਆਂ ਆਪਣੇ ਆਪ ਕਿਉਂ ਨਾ ਔਰਤਾਂ ਨੂੰ ਵੱਡੀ ਪੱਧਰ ਤੇ ਨੁਮਾਇੰਦਗੀ ਦੇਣ।
ਉਹਨਾਂ ਦਾ ਕਮੈਂਟ ਸੀ ਵੀ ਔਰਤਾਂ ਸਾਡੇ ਦੇਸ਼ ਦੀ ਸਭ ਤੋਂ ਵੱਡੀ ਘੱਟ ਗਿਣਤੀ ਨੇ, ਜਿਹੜੀਆਂ ਅੱਡ-ਅੱਡ ਥਾਵਾਂ ਤੇ ਅੱਡ-ਅੱਡ ਅਹੁਦਿਆਂ ਦੇ ਵਿੱਚ ਥੋੜ੍ਹੀ ਗਿਣਤੀ 'ਚ ਸ਼ਾਮਲ ਨੇਗੀਆਂ। ਜਦੋਂ ਅਸੀਂ ਥੋੜ੍ਹਾ ਜਿਹਾ ਨਿਗਾਹ ਮਾਰਦੇ ਹਾਂ ਵੀ ਦੇਸ਼ ਦੀ ਲੋਕ ਸਭਾ ਦੇ ਵਿੱਚ 2014 'ਚ ਸਿਰਫ 62 ਔਰਤਾਂ ਸੀ 543 ਚੋਂ। 2019 'ਚ ਥੋੜ੍ਹਾ ਵੱਧ ਕੇ 78 ਹੋਈਆਂ ਤੇ 2024 'ਚ ਫੇਰ ਘਟ ਕੇ 74 ਰਹਿ ਗਈਆਂ। ਜਾਣੀ ਇਹ ਘੱਟ ਗਿਣਤੀ ਨੇ ਔਰਤਾਂ ਆਪਣੇ ਆਪ 'ਚ, ਜਦੋਂ ਅਸੀਂ ਕੁੱਲ ਦੀ ਗੱਲ ਕਰਦੇ ਹਾਂ। ਅੱਡ ਅੱਡ ਅਹੁਦਿਆਂ 'ਚ ਵੀ ਦੇਖ ਲਓ, ਬਾਕੀ ਥਾਵਾਂ ਤੇ ਦੇਖ ਲਓ। ਸੋ ਇਹ ਕਿਉਂ ਨਾ ਇਹਨਾਂ ਨੂੰ ਨੁਮਾਇੰਦਗੀ, ਰਿਜ਼ਰਵੇਸ਼ਨ ਤਾਂ ਹੋਵੇ ਹੀ, ਤੇ ਕਿਉਂ ਨਾ ਇਹਨਾਂ ਨੂੰ ਵੈਸੀ ਨੁਮਾਇੰਦਗੀ ਦੇਣ? ਇਹ ਵੱਡਾ ਸਵਾਲ ਹੈ ਕਿ ਅਸੀਂ ਆਪ ਵੀ ਆਪਣੇ ਅੰਦਰ ਝਾਤੀ ਮਾਰਾਂਗੇ ਕਿ ਅਸੀਂ ਔਰਤਾਂ ਨੂੰ ਕਿੰਨੀ ਕੁ ਨੁਮਾਇੰਦਗੀ ਦਿੰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।